ਲਓ ਜੀ, ਅੱਜ ਆਪਾਂ ਇੱਕ ਬਹੁਤ ਹੀ ਵਧੀਆ ਚੀਜ਼ ਬਣਾਉਣ ਜਾ ਰਹੇ ਹਾਂ ਜੀ। ਇਹਦੇ ਲਈ ਆਪਾਂ ਲੈਣੀ ਹੈ ਜੀ ਇੱਕ ਕੌਲੀ ਦਹੀਂ ਦੀ, ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਹਰਾ ਧਨੀਆ। ਤੇ ਮੈਂ ਬਰੀਕ ਬਰੀਕ ਪਿਆਜ਼ ਵੀ ਥੋੜਾ ਜਿਹਾ ਕੱਟਿਆ ਹੋਇਆ ਜੀ, ਆਪਾਂ ਥੋੜਾ ਜਿਹਾ ਹੋਰ ਕੱਟ ਕੇ ਇਹਦੇ ਵਿੱਚ ਪਾ ਲਾਂਗੇ।
ਰਾਇਤਾ ਬਣਾਉਣੀ ਹੈ? ਰਾਇਤਾ ਹੁਣ?
ਨਹੀਂ ਨਹੀਂ ਜੀ, ਰਾਇਤਾ ਨਹੀਂ ਬਣਨ ਲੱਗਿਆ। ਹੁਣ ਜਿਹੜੇ ਬ੍ਰੈਡ ਪਕੌੜੇ ਖਾਣ ਦੇ ਬਹੁਤ ਸ਼ੌਕੀਨ ਨੇ ਪਰ ਡਰਦੇ ਨੇ ਕਿ ਵੀ ਇਹ ਤਾਂ ਤਲੀ ਹੋਈ ਚੀਜ਼ ਆ, ਤੇ ਉਹਨਾਂ ਵਾਸਤੇ ਬਹੁਤ ਹੀ ਵਧੀਆ ਇੱਕ ਚੀਜ਼ ਬਣ ਕੇ ਤਿਆਰ ਹੋਊਗੀ ਜੀ, ਜੋ ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਊਗੀ ਜੀ। ਬੱਚਿਆਂ ਨੂੰ ਵੀ ਆਪਾਂ ਦੇ ਸਕਦੇ ਹਾਂ ਟਿਫਨ 'ਚ ਪਾ ਕੇ, ਜਿਹੜੇ ਹੁਣ ਡਾਈਟਿੰਗ ਤੇ ਨੇ ਉਹ ਵੀ ਖਾ ਸਕਦੇ ਨੇ ਜੀ। ਤੇ ਉਂਝ ਵੀ ਜਦੋਂ ਭੁੱਖ ਲੱਗੀ ਤਾਂ ਆਪਾਂ ਫਟਾਫਟ ਇਹਨੂੰ ਬਣਾ ਕੇ ਖਾ ਸਕਦੇ ਹਾਂ। ਤੇ ਇਹਦੇ ਵਿੱਚ ਆਪਾਂ ਬਰੀਕ ਬਰੀਕ ਕੱਟ ਕੇ ਪਾ ਲਾਂਗੇ ਜੀ ਪਿਆਜ਼, ਤੇ ਥੋੜਾ ਜਿਹਾ ਆਪਾਂ ਪਾਵਾਂਗੇ ਜੀ ਬਰੀਕ ਬਰੀਕ ਕੱਟਿਆ ਹੋਇਆ ਟਮਾਟਰ। ਬਸ ਥੋੜਾ ਥੋੜਾ ਪਾ ਲੈਣਾ, ਨਹੀਂ ਤੇ ਵੀ ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ, ਬਰੀਕ ਬਰੀਕ ਆਪਾਂ ਇਹਨੂੰ ਕਰ ਲੈਣਾ ਜੀ।
ਠੀਕ ਹੈ ਜੀ, ਕਚਰੂਣ ਜਿਹਾ ਕਰਕੇ ਪਾ ਲੈਣਾ।
ਹਾਂਜੀ ਹਾਂਜੀ, ਜਿਵੇਂ ਉਹ ਮੈਸ਼ਰ ਜਿਹਾ ਹੁੰਦਾ ਜੀ, ਮੈਸ਼ ਕਰਕੇ ਵੀ ਪਾ ਸਕਦੇ ਹਾਂ। ਅਦਰਕ ਲਸਣ ਦਾ ਪੇਸਟ ਵੀ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਮੈਂ ਪਾ ਰਹੀ ਹਾਂ ਜੀ ਟਮਾਟਰ, ਪਿਆਜ਼ ਤੇ ਹਰਾ ਧਨੀਆ। ਤੇ ਸਵਾਦ ਅਨੁਸਾਰ ਆਪਾਂ ਇਹਦੇ ਵਿੱਚ ਮਸਾਲੇ ਵੀ ਐਡ ਕਰਾਂਗੇ, ਜੋ ਵੀ ਆਪਾਂ ਨੂੰ ਪਸੰਦ ਹੋਣ।
ਠੀਕ ਹੈ ਜੀ। ਖੀਰੇ ਵਗੈਰਾ ਵੀ ਪਾ ਸਕਦੇ ਹਾਂ?
ਹਾਂਜੀ, ਬਰੀਕ ਬਰੀਕ ਕੱਟ ਕੇ ਪਾ ਸਕਦੇ ਹਾਂ, ਪਰ ਜ਼ਿਆਦਾ ਨਹੀਂ ਪਾਉਣੇ ਹੈਗੇ ਜੀ, ਫਿਰ ਉਹ ਮਤਲਬ ਜਿੱਥੇ ਆਪਾਂ ਲਾਵਾਂਗੇ ਤੇ ਫਿਰ ਉਹ ਵਧੀਆ ਨਹੀਂ ਬਣਨੇ ਜੀ, ਬਾਹਰ ਨਿਕਲੀ ਜਾਣਗੇ। ਇਸ ਕਰਕੇ ਬਸ ਥੋੜਾ ਥੋੜਾ ਹਲਕਾ, ਮਤਲਬ ਟੇਸਟ ਵਧੀਆ ਆਵੇ, ਇਸ ਕਰਕੇ ਆਪਾਂ ਟਮਾਟਰ, ਪਿਆਜ਼, ਲਸਣ, ਅਦਰਕ ਦਾ ਪੇਸਟ, ਇਹ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਨਮਕ, ਜਿੰਨਾ ਵੀ ਤੁਸੀਂ ਖਾਣਾ ਪਸੰਦ ਕਰਦੇ ਹੋ ਜੀ, ਵੱਧ ਘੱਟ ਆਪਾਂ ਇਹਦੇ ਵਿੱਚ ਪਾ ਲਾਂਗੇ। ਇੱਕ ਚਮਚ ਮੈਂ ਲਿਆ ਜੀ ਨਮਕ ਦਾ, ਅੱਧਾ ਚਮਚ ਆਪਾਂ ਪਾਵਾਂਗੇ ਜੀ ਲਾਲ ਮਿਰਚ। ਇਹਦੀ ਥਾਂ ਆਪਾਂ ਔਰਗੈਨੋ ਤੇ ਜਿਹੜੇ ਹੁੰਦੇ ਚਿੱਲੀ ਫਲੈਕਸ, ਉਹ ਵੀ ਪਾ ਸਕਦੇ ਜੀ। ਥੋੜਾ ਜਿਹਾ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਗਰਮ ਮਸਾਲਾ।
ਠੀਕ ਹੈ ਜੀ, ਫਲੇਵਰ ਵਾਸਤੇ।
ਫਲੇਵਰ ਵਾਸਤੇ ਚਾਟ ਮਸਾਲਾ ਵੀ ਪਾ ਸਕਦੇ ਹਾਂ ਜੀ।
ਠੀਕ ਹੈ।
ਮੈਗੀ ਮਸਾਲਾ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ। ਮਤਲਬ ਜੋ ਵੀ ਆਪਣਾ ਆਮਚੂਰ ਦਾ ਜਿਹੜਾ ਪਾਊਡਰ ਹੁੰਦਾ, ਉਹ ਵੀ ਇਹਦੇ ਵਿੱਚ ਐਡ ਕਰ ਸਕਦੇ ਹਾਂ, ਮਤਲਬ ਜਿਹੜਾ ਟੇਸਟ ਆ ਉਹ ਵਧੀਆ ਆਵੇ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਫੈਂਟ ਲਾਂਗੇ ਜੀ।
ਮਤਲਬ ਉਹ ਮਿਕਸਰ ਜਿੰਨਾ ਫੈਟ ਲੈਣਾ?
ਹਾਂਜੀ।
ਕੀ ਹੁੰਦਾ, ਮਿਕਸਰ ਹੁੰਦਾ ਕਿ ਮਿਕਸਰ ਹੁੰਦਾ?
ਮਿਕਸਰ ਨਾਲ ਜੀ। ਤੇ 3 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਬੇਸਨ।
ਠੀਕ ਹੈ ਜੀ।
ਇਹ ਸਾਣਿਆ ਹੋਇਆ ਜੀ, ਬਹੁਤ ਵਧੀਆ, ਮਤਲਬ ਇਹਦੇ ਨਾਲ ਜਿਹੜੇ ਬ੍ਰੈਡ ਪਕੌੜੇ ਬਣ ਕੇ ਤਿਆਰ ਹੋਣਗੇ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੈਂਟ ਕੇ ਪਾਣੀ ਪਾ ਕੇ ਇਹਨੂੰ ਆਪਾਂ ਪਤਲਾ ਪਤਲਾ ਤਿਆਰ ਕਰ ਲਾਂਗੇ ਜੀ। ਪੇਸਟ ਇਹਦਾ ਵਧੀਆ ਬਣਾ।
ਦਹੀਂ ਪਾ ਕੇ ਬ੍ਰੈਡ ਪਕੌੜੇ ਕੌਣ ਤਿਆਰ ਕਰਦਾ ਹੁੰਦਾ ਰਮਨ?
ਹਾਂਜੀ, ਬਹੁਤ ਜ਼ਿਆਦਾ ਮਤਲਬ ਟੇਸਟੀ ਬਣਦੇ ਨੇ, ਇੱਕ ਵਾਰੀ ਜ਼ਰੂਰ ਖਾ ਕੇ ਤੇ ਟਰਾਈ ਕਰਕੇ ਦੇਖੋ। ਤੇ ਇਹ ਆਪਾਂ ਤਵੇ ਤੇ ਬਣਾਵਾਂਗੇ, ਕੋਈ ਐਵੇਂ ਨਹੀਂ ਹੈਗਾ ਵੀ ਆਪਾਂ ਨੂੰ ਜ਼ਿਆਦਾ ਘਿਓ ਜਾਂ ਤੇਲ ਚਾਹੀਦਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਦਾ ਪਤਲਾ ਜਿਹਾ ਪੇਸਟ ਤਿਆਰ ਕਰ ਲਾਂਗੇ ਜੀ। ਜਿਵੇਂ ਆਪਾਂ ਪੂੜਿਆਂ ਦਾ ਆਟਾ ਤਿਆਰ ਕਰਦੇ ਹੁੰਦੇ ਹਾਂ। ਲਓ ਜੀ, ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾ ਲੈਂਦੇ ਹੈਗੇ ਤੇ ਇਹਦਾ ਪਤਲਾ ਜਿਹਾ ਪੇਸਟ ਤਿਆਰ ਕਰ ਲਾਂਗੇ ਜੀ।
ਪਤਲਾ ਪਤਲਾ ਹੀ ਰੱਖਣਾ ਰਮਨ, ਹੈ?
ਹਾਂਜੀ। ਤੇ ਆਪਾਂ ਇਹ ਲਵਾਂਗੇ ਜੀ ਬ੍ਰੈਡ, ਉਹ ਤੁਸੀਂ ਕੋਈ ਵੀ ਲੈ ਸਕਦੇ ਹੋ ਜੀ, ਮਤਲਬ ਮੈਦੇ ਤੋਂ ਬਣੇ ਹੋਏ ਜਾਂ ਹੁੰਦੇ ਨੇ ਇੱਕ ਜੀ ਕਣਕ ਦੇ ਬਣੇ ਹੋਏ।
ਠੀਕ ਹੈ ਜੀ, ਬਰਾਊਨ ਬ੍ਰੈਡ ਜਾਂ ਕੋਈ ਵੀ ਜਿਹੜੇ ਵਾਈਟ ਹੁੰਦੇ ਆ, ਉਹ ਵੀ ਕੋਈ ਵੀ ਲੈ ਸਕਦੇ ਆਪਾਂ।
ਹਾਂਜੀ। ਤੇ ਇੱਧਰ ਆਪਾਂ ਤਵੇ ਨੂੰ ਗਰਮ ਧਰ ਦਿੰਨੇ ਆ ਜੀ।
ਠੀਕ ਹੈ ਜੀ।
ਗਰਮ ਹੋਣ ਵਾਸਤੇ।
ਤੇ ਤੁਸੀਂ ਇਹਦੇ ਵਿੱਚ ਜੋ ਵੀ ਮਸਾਲੇ ਤੁਹਾਨੂੰ ਪਸੰਦ ਹੋਣ ਜੀ, ਚਾਟ ਮਸਾਲਾ ਹੋ ਗਿਆ, ਮੈਗੀ ਮਸਾਲਾ ਹੋ ਗਿਆ ਜਾਂ ਆਮਚੂਰ, ਜੋ ਵੀ ਤੁਹਾਨੂੰ ਪਸੰਦ ਹੋਣ ਜੀ। ਇੱਕ ਹੁੰਦੇ ਨੇਗੇ ਮਤਲਬ ਜਿਹੜੇ ਆਪਾਂ ਬਣਾਉਂਦੇ ਨੂਡਲਜ਼, ਜੋ ਵੀ ਮਸਾਲੇ ਹੋਣ ਉਹ ਤੁਸੀਂ ਇਹਦੇ ਵਿੱਚ ਐਡ ਕਰ ਸਕਦੇ ਹੋ, ਮਤਲਬ
ਠੀਕ ਹੈ ਜੀ, ਮਸਾਲੇ ਆਪਾਂ ਆਪਦੇ ਟੇਸਟ ਦੇ ਹਿਸਾਬ ਨਾਲ ਪਾ ਸਕਦੇ ਹਾਂ।
ਹਾਂਜੀ, ਤੇ ਜਿਹੜੇ ਡਾਈਟਿੰਗ ਕਰ ਰਹੇ ਨੇ ਉਹ ਬਸ ਨਾਰਮਲੀ ਜਿਵੇਂ ਮੈਂ ਪਾਈ ਥੋੜਾ ਜਿਹਾ ਗਰਮ ਮਸਾਲਾ, ਨਮਕ, ਮਿਰਚ, ਉਹ ਐਡ ਕਰ ਸਕਦੇ ਨੇ।
ਠੀਕ ਹੈ ਜੀ।
ਵੀ ਜ਼ਿਆਦਾ ਚਟਪਟੇ ਨਾਲ ਵੀ ਜਿਹੜਾ ਮੋਟਾਪਾ ਉਹ ਆਉਂਦਾ ਜੀ। ਤੇ ਹੁਣ ਆਪਾਂ ਇਹਨੂੰ ਤਾਂ ਦੇਖ ਲਓ ਜੀ, ਐਵੇਂ ਆਪਾਂ ਬਣਾ ਲਿਆ ਇਹਨੂੰ ਪਤਲਾ ਪਤਲਾ।
ਠੀਕ ਹੈ ਜੀ।
ਤੇ ਹੁਣ ਆਪਾਂ ਲਾਵਾਂਗੇ ਜੀ ਬ੍ਰੈਡ, ਤੇ ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਇਹਨੂੰ ਐ ਡਿਪ ਕਰ ਲਾਂਗੇ ਜੀ।
ਠੀਕ ਹੈ, ਬ੍ਰੈਡ ਲਪੇਟ ਲੈਣੇ ਇਹਦੇ ਚ ਹੈ।
ਹਾਂਜੀ, ਤੇ ਇੱਧਰ ਆਪਾਂ ਲਾ ਦਾਂਗੇ ਜੀ ਥੋੜਾ ਜਿਹਾ ਘਿਓ ਤਵੇ ਤੇ। ਇਹ ਮੈਂ ਦੇਸੀ ਲਿਆ ਹੋਇਆ ਤੇ ਕੋਈ ਵੀ ਆਪਾਂ ਲੈ ਸਕਦੇ ਹਾਂ ਜੀ।
ਠੀਕ ਹੈ ਜੀ।
ਇਹ ਮਤਲਬ ਪੂੜਿਆਂ ਵਾਲਾ ਕੰਮ ਹੀ ਆ ਜੀ।
ਪੂੜਿਆਂ ਵਾਂਗੂ।
ਹਾਂਜੀ। ਤੇ ਆਹ ਦੇਖੋ ਜੀ,
ਬ੍ਰੈਡ ਪੂੜਾ ਬਣੂਗਾ ਹੈ।
ਹਾਂਜੀ, ਇਹ ਤੇ ਆਪਾਂ ਚੰਗੀ ਤਰ੍ਹਾਂ ਲਾ ਦੇਣਾ।
ਠੀਕ ਹੈ ਜੀ।
ਤੇ ਹੁਣ ਆਪਾਂ ਇਹ ਤੇ ਮੂਧਾ ਮਾਰ ਦਾਂਗੇ ਜੀ, ਇਸ ਪ੍ਰਕਾਰ ਐ ਨਿਚੋੜ ਲੈਣਾ।
ਤਵੇ ਤੇ ਮੁੱਦਾ ਮਾਰ ਦੇਣਾ ਹੈ।
ਹਾਂਜੀ, ਤੇ ਇਹ ਥੋੜੇ ਟਾਈਮ 'ਚ ਤਿਆਰ ਹੋ ਜੂ ਤੇ ਨਾਲ ਬੱਚਿਆਂ ਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਊਗਾ।
ਠੀਕ ਹੈ ਜੀ।
ਤੇ ਜਰੂਰ ਬਣਾ ਕੇ ਦਿਓ ਜੀ, ਜਰੂਰ ਬਣਾ ਕੇ ਖਾਇਓ। ਤੇ ਇਹਨੂੰ ਆਪਾਂ ਵੀ ਐ ਨਹੀਂ ਹੈਗਾ ਵੀ ਆਪਾਂ ਇਹਨੂੰ ਉਹਦੀ ਛੇੜ ਲੈਣਾ, ਵੀ ਥੋੜਾ ਜਿਹਾ ਇਹਨੂੰ ਆਪਾਂ ਗਰਮ ਹੋਣ ਦੇਵਾਂਗੇ ਵੀ ਚੰਗੀ ਤਰ੍ਹਾਂ ਰੜ ਜੇ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਪਲਟਾਵਾਂਗੇ।
ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਪਲਟਾ ਦਿੰਨੇ ਆਗੇ।
ਠੀਕ ਹੈ ਜੀ, ਜਦੋਂ ਮੰਨ ਕੇ ਚੱਲ ਇੱਕ ਪਾਸਾ ਮਾੜਾ ਜਿਹਾ ਪੱਕ ਜੇਗਾ ਉਦੋਂ ਪਲਟਾ ਲੈਣਾ।
ਹਾਂਜੀ, ਇਹ ਥੋੜਾ ਜਿਹਾ ਕੱਚਾ ਕਿਉਂਕਿ ਤਵਾ ਜੇ ਆਪਾਂ ਹੁਣੇ ਗਰਮ ਕਰਿਆ ਸੀ। ਚੰਗੀ ਤਰ੍ਹਾਂ ਜਦੋਂ ਗਰਮ ਹੋ ਜਾਏ ਉਸ ਤੋਂ ਬਾਅਦ ਪਾਉਣਾਗਾ ਤੇ ਚੰਗੀ ਤਰ੍ਹਾਂ
ਤਵੇ ਤੇ ਮਤਲਬ ਘਿਓ ਲਾ ਲੈਣਾ ਚੰਗੀ ਤਰ੍ਹਾਂ ਜਿਹੜਾ ਚਿਪੇ ਨਾ ਇਹ, ਹਨਾ?
ਹਾਂਜੀ, ਫੁੱਲ ਗਰਮ ਕਰ ਲੈਣਾ। ਆਪਣਾ ਥੋੜਾ ਜਿਹਾ ਠੰਡਾ ਸੀਗਾ ਤੇ ਆਪਾਂ ਪਹਿਲਾਂ ਹੀ ਪਾਤਾ, ਤਾਂ ਹੀ ਨਹੀਂ ਰੜਿਆ, ਨਹੀਂ ਰੜ ਕੇ ਤਾਂ ਇਹ ਬਹੁਤ ਹੀ ਵਧੀਆ ਤਿਆਰ ਹੁੰਦੇ ਨੇ ਜੀ।
ਹਾਂਜੀ।
ਇਸ ਪ੍ਰਕਾਰ ਆਪਾਂ ਸਾਰੇ ਬਣਾ ਕੇ ਖਾ ਸਕਦੇ ਹਾਂ ਜੀ, ਜੋ ਵੀ ਆਪਾਂ ਨੂੰ ਫਲੇਵਰ ਪਸੰਦ ਹੋਵੇ ਉਹ ਆਪਾਂ ਮਸਾਲੇ ਪਾ ਕੇ ਘਰ ਵਿੱਚ ਹੀ ਬਹੁਤ ਹੀ ਟੇਸਟੀ ਜਿਹੜੇ ਬ੍ਰੈਡ ਆ ਬਣਾ ਕੇ ਖਾ ਜਾਣ।
ਹਾਂਜੀ।
ਲਓ ਜੀ, ਆਪਾਂ ਇਹਨੂੰ ਮੀਡੀਅਮ ਤੇ ਰੱਖ ਕੇ ਪਕਾਵਾਂਗੇ। ਤੇ ਤੁਸੀਂ ਆਹ ਦੇਖ ਸਕਦੇ ਹੋ ਵੀ ਜਿਹੜਾ ਰੜਨਾ ਸਟਾਰਟ ਹੋ ਗਿਆ, ਤੇ ਉੱਪਰ ਆਪਾਂ ਹਲਕਾ ਹਲਕਾ ਪ੍ਰੈਸ ਵੀ ਕਰ ਦੇਣਾ। ਜਦੋਂ ਇਹ ਪੱਕ ਜਾਊ ਉਦੋਂ ਪ੍ਰੈਸ ਕਰਨਾ ਜੀ, ਪਹਿਲਾਂ ਨਹੀਂ ਕਰਨਾ, ਫਿਰ ਤਾਂ ਨਹੀਂ ਇਹ ਨਾਲ ਹੀ ਚਿਪਕ ਜਾਊਗਾ। ਤੇ ਇਸ ਪ੍ਰਕਾਰ ਆਪਾਂ ਇਹਨਾਂ ਨੂੰ ਦੋਨੇ ਸਾਈਡਾਂ ਤੋਂ ਚੰਗੀ ਤਰ੍ਹਾਂ ਪਕਾ ਲਾਂਗੇ ਜੀ। ਤੇ ਤੁਸੀਂ ਦੇਖ ਸਕਦੇ ਬਣ ਕੇ ਇਹ ਬਹੁਤ ਹੀ ਜ਼ਿਆਦਾ
ਕਲਰ ਜਿਹਾ ਕਿੱਡਾ ਸੋਹਣਾ ਆਈ ਜਾਂਦਾ ਹੋਣਾ ਨਾ।
ਹਾਂਜੀ, ਤੇ ਇਹਦੇ ਵਿੱਚ ਜੇ ਤੁਸੀਂ ਚਾਹੋ ਤਾਂ ਥੋੜੀ ਜਿਹੀ ਹਲਦੀ ਵੀ ਪਾ ਸਕਦੇ ਹੋ।
ਠੀਕ ਹੈ ਜੀ।
ਵੈਸੇ ਜ਼ਰੂਰਤ ਵੀ ਨਹੀਂ ਹੁੰਦੀ ਜੀ।
ਹਲਦੀ ਮਤਲਬ ਨਾਲੇ ਤਾਂ ਫਲੇਵਰ ਆ ਜਾਊਗਾ ਹਲਦੀ ਦਾ, ਹਨਾ?
ਹਾਂਜੀ।
ਨਾਲੇ ਕਲਰ ਜਿਹਾ ਸੋਹਣਾ ਹੋ ਜਾਊਗਾ।
ਹਾਂਜੀ ਹਾਂਜੀ। ਤੇ ਇਸ ਪ੍ਰਕਾਰ ਆਪਾਂ ਸਾਰੇ ਜਿਹੜੇ ਬ੍ਰੈਡ ਨੇਗੇ ਉਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ।
ਠੀਕ ਹੈ ਜੀ।
ਤੇ ਹੁਣ ਜਿਵੇਂ ਬੱਚੇ ਵੀ ਸਕੂਲ 'ਚ ਜਾਂਦੇ ਨੇ ਜੀ, ਉਹਨਾਂ ਨੂੰ ਦੇ ਸਕਦੇ ਆ, ਜਿਵੇਂ ਕਾਹਲੀ ਆ ਗਈ ਵੀ ਜਾਂ ਆਪਣਾ ਐਵੇਂ ਹੁੰਦਾ ਵੀ ਆਪਾਂ ਬ੍ਰੈਡ ਖਾਣੇ, ਵੀ ਬ੍ਰੈਡ ਪਕੌੜੇ ਖਾਣੇ ਨੇ, ਜਾਂ ਮਤਲਬ ਊਂ ਘਰੇ ਬ੍ਰੈਡ ਬਣਾਉਂਦੇ ਆ ਵੀ ਉਹ ਤੋਂ ਆਪਾਂ ਤਲ ਤਲ ਕੇ ਬਣਾਉਂਦੇ ਆ। ਤੇ ਇਹ ਉਹਨਾਂ ਵਾਸਤੇ ਆ ਵੀ ਜਿਹੜੇ ਚਾਹੁੰਦੇ ਨੇ ਵੀ ਅਸੀਂ ਪਤਲੇ ਹੋ ਗਏ, ਵੀ ਮਤਲਬ ਕੋਈ ਆਇਲੀ ਚੀਜ਼ਾਂ ਨਾ ਖਾਈਏ, ਤਾਂ ਉਹ ਇਹ ਬਣਾ ਕੇ ਖਾ ਸਕਦੇ ਨੇ ਜੀ।
ਮਤਲਬ ਪਕੌੜਿਆਂ ਨਾਲੋਂ ਹੈਲਦੀ ਹੈ ਇੱਕ।
ਹਾਂਜੀ ਹਾਂਜੀ।
ਤੇ ਮਤਲਬ ਵਧੀਆ
ਹਲਕੀ ਜਿਹੀ ਚੀਜ਼ ਆ ਜੀ, ਦਹੀਂ ਵਾਲੀ।
ਮਤਲਬ ਢਿੱਡ ਨਹੀਂ ਭਰਦੀ ਜ਼ਿਆਦਾ ਆਪਣਾ।
ਹਾਂਜੀ ਹਾਂਜੀ। ਤੇ ਲਓ ਜੀ, ਇਹ ਪੱਕ ਕੇ ਹੋ ਗਿਆ ਜੀ ਤਿਆਰ। ਤੇ ਆਪਾਂ ਹੁਣ ਇੱਧਰ ਘਿਓ ਲਾ ਦਿਆ ਕਰਾਂਗੇ। ਜਦੋਂ ਵੀ ਆਪਾਂ ਆਏ ਵਾਰ ਪਾਉਣਾ, ਥੋੜਾ ਜਿਹਾ ਆਪਾਂ ਤਵੇ ਤੇ ਘਿਓ ਜ਼ਰੂਰ ਲਾਉਣਾਗਾ।
ਠੀਕ ਹੈ ਜੀ।
ਜਿਹੜਾ ਗੈਸ ਆ ਉਹ ਆਪਣਾ ਹੋਣਾ ਚਾਹੀਦਾ ਜੀ ਮੀਡੀਅਮ ਤੇ।
ਤੇ ਐਵੇਂ ਨਹੀਂ ਹੈਗਾ ਵੀ ਆਪਾਂ ਇਹਨੂੰ ਐਵੇਂ ਡੁਬੋ ਕੇ ਰੱਖ ਦਾਂਗੇ, ਬਸ ਨਾਲ ਦੀ ਨਾਲ ਆਪਾਂ ਇਹਨੂੰ ਐਵੇਂ ਉਹ ਕਰਿਆ, ਲਾਇਆ ਦੋਨੇ ਸਾਈਡਾਂ ਤੇ। ਇੰਨਾ ਕੁ ਗਾੜਾ ਹੋਣਾ ਚਾਹੀਦਾ ਜਿਹੜਾ ਵੀ ਨਾਲ ਇਹਦੇ ਉਹ ਹੋ ਜਾਵੇ, ਵੀ ਜ਼ਿਆਦਾ ਪਤਲਾ ਵੀ ਨਾ ਹੋਵੇ ਜਿਹੜਾ ਬੇਸਨ ਹੈ ਤੇ ਨਾ ਹੀ ਜ਼ਿਆਦਾ ਗਾੜਾ ਹੋਵੇ ਜੀ।
ਠੀਕ ਹੈ ਜੀ।
ਤੇ ਬਸ ਇਹਦੇ ਉੱਤੇ ਆਪਾਂ ਪਾ ਦਾਂਗੇ ਜੀ ਘਿਓ। ਆਪਾਂ ਵੱਧ ਘੱਟ ਲੱਗੇ ਤਾਂ ਆਪਾਂ ਹੋਰ ਇਹਦੇ ਪਾਸੇ ਥੋੜਾ ਥੋੜਾ ਲਾ ਦੇਣਾ।
ਜਿਵੇਂ ਆਪਾਂ ਪੂੜੇ ਦੇ ਲਾਉਣੇ ਹੁੰਦੇ ਆ।
ਹਾਂਜੀ ਹਾਂਜੀ। ਤੇ ਜਦੋਂ ਪੱਕ ਜੇ ਤੇ ਉਸ ਤੋਂ ਬਾਅਦ ਪਲਟਾਉਣਾ ਹੈਗਾ।
ਪੂੜੇ ਵਾਲਾ ਕੰਮ ਹੀ ਇੱਕ।
ਜਦੋਂ ਆਪਾਂ ਜੇ ਇਹਨੂੰ ਆਪਾਂ ਐਵੇਂ ਹੋ ਵੀ ਹਾਂ ਹੁਣ ਤਾਂ ਇਹ ਪੱਕ ਗਿਆ, ਆਪਾਂ ਇਹਨੂੰ ਪਲਟਾਉਣ ਲੱਗ ਜਾਂਦੇ ਹੈਗੇ। ਕਈ ਵਾਰ ਉਹ ਕੱਚਾ ਹੁੰਦਾ, ਫਿਰ ਉਹ ਹੇਠਾਂ ਜੰਮ ਜਾਂਦਾ, ਇਸ ਕਰਕੇ ਪਹਿਲਾਂ ਇਹਨੂੰ ਆਪਾਂ ਪੱਕਣ ਹਾਂਜੀ, ਕਿਉਂਕਿ ਉਹ ਜਿਹੜਾ ਆਪਣਾ ਪਹਿਲਾ ਉਹ ਮੈਂ ਛੇਤੀ ਉਹ ਕਰਤਾ ਸੀਗਾ।
ਚਿਪਕ ਜਾਂਦਾ ਹੈਗਾ ਥੱਲੇ। ਹਾਂਜੀ।
ਤੇ ਉਹ ਥੋੜਾ ਜਿਹਾ ਨਾਲ ਚਿਪਕ ਗਿਆ ਸੀਗਾ।
ਤਾਂ ਹੀ ਇਹ ਕਾਲਾ ਜਿਹਾ ਹੋ ਗਿਆ ਨਾ ਜ਼ਿਆਦਾ।
ਹੁਣ ਤਾਂ ਵਧੀਆ ਬਣਿਆ ਜੀ।
ਠੀਕ ਹੈ ਜੀ।
ਤੇ ਲਓ ਜੀ, ਹੁਣ ਆਪਾਂ ਇਹਨੂੰ ਪਲਟਾ ਦਾਂਗੇ।
ਪਲਟਾ ਮਾਰ ਦਾਂਗੇ ਇਹਦਾ।
ਆ ਲਓ ਜੀ ਨਾਲ।
ਦੇਖੀ ਰੌਣੇ ਮਚਾਤਾ ਸੀ, ਉੱਤੇ ਪਾ ਦੇ ਘਿਓ ਦੇ ਛਿੱਟੇ, ਤੇਰਾ ਭਲਾ ਹੋ ਜੇ। ਹੱਥ ਮੱਚ ਗਿਆ ਓਏ।
ਜੀ ਸੌਰੀ, ਜਿਆਦੀ ਜਿਆਦੀ ਪਲਟਾਤਾ ਜੀ।
ਕਰਤਾ ਹੀ ਉਹੀ ਕੰਮ, ਹੱਥ ਮੱਚ ਗਿਆ ਰਮਨ ਯਾਰ। ਆ ਪੈ ਗਏ ਦੋਸਤੋ ਛਿੱਟੇ।
ਸੌਰੀ ਜੀ।
ਜਾ ਯਾਰ, ਤੇਰੇ ਕਰਤਾ ਹੀ, ਖਵਾਤੇ ਸੀ ਪੂੜੇ, ਖਵਾਤੇ ਸੀ ਪੂੜੇ।
ਹਾਂਜੀ, ਹੌਲੀ ਕਿਤੇ ਨੂੰ ਥਾਲਾ ਦੇਣਾ ਕੁਛ, ਮੈਂ ਜ਼ਿਆਦਾ ਉਹ ਕਰ ਗਈ ਜੀ ਮਹਾ।
ਹਾਂਜੀ ਹਾਂਜੀ। ਤੇ ਚੱਕੋ ਵੀ।
ਲਓ ਜੀ, ਜਿਹੜੇ ਜ਼ਿਆਦਾ
ਤਿੰਨ ਬਣ ਗਏ ਦੋਸਤੋ। ਇਸੇ ਤਰ੍ਹਾਂ ਹੁਣ ਆਪਾਂ ਸਾਰੇ ਬਣਾ ਲਗੇ ਹੈ ਨਾ ਜੀ?
ਹਾਂਜੀ, ਜਿਵੇਂ ਹੁਣ ਕਈ ਵਾਰ ਐਵੇਂ ਹੁੰਦਾ ਵੀ ਜ਼ਿਆਦਾ ਘਿਓ ਖਾਣਾ ਪਸੰਦ ਕਰਦੇ ਹੁੰਦੇ ਆ, ਵੀ ਵਧੀਆ ਬਣਨ ਵੀ ਜੀ ਕਰਾਰੇ ਜੇ ਤੇ ਮੂੰਹ 'ਚ ਕੜਕ ਕੜਕ ਕਰਦੇ, ਫਿਰ ਆਪਾਂ ਇਹਦੇ ਵਿੱਚ ਥੋੜਾ ਥੋੜਾ ਤੇਲ ਲਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ ਜੀ।
ਠੀਕ ਆ, ਫਿਰ ਪੂਰੇ ਰਾੜ ਲੈਣੇ ਆਪਾਂ ਮਤਲਬ।
ਹਾਂਜੀ, ਤੇ ਜਿਹੜੇ ਘੱਟ ਖਾਂਦੇ ਨੇ ਉਹ ਬਸ ਉੱਪਰ ਹੀ ਪ੍ਰੈਸ ਕਰ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲੈਂਦੇ ਆ। ਆਪਾਂ ਘਿਓ ਲਾ ਕੇ ਵੀ ਇਹਨਾਂ ਨੂੰ ਹੋਰ ਵਧੀਆ ਪਕਾ ਸਕਦੇ ਹਾਂ।
ਠੀਕ ਹੈ ਜੀ।
ਤੁਸੀਂ ਦੇਖ ਸਕਦੇ ਹੋ ਵੀ ਧੂਆਂ ਧੂਆਂ ਕਿੰਨਾ ਹੋ ਗਿਆ ਜੀ ਰਸੋਈ 'ਚ।
ਸਾਰੀ ਰਸੋਈ 'ਚ ਧੂੰਆਂ ਧੂਰ ਹੋ ਗਿਆ ਦੋਸਤੋ। ਤੇ ਬਾਕੀ ਛਿੱਟਿਆਂ ਤੋਂ ਬਚਤ ਰੱਖਿਓ ਜੀ।
ਹਾਂਜੀ।
ਦੂਰ ਰਹੋ ਜਦੋਂ ਬਣਾਉਂਦੀਆਂ ਹੋਈਆਂ ਬੁੜੀਆਂ। ਤੇ
ਤੇ ਲਓ ਜੀ।
ਇਸੇ ਤਰ੍ਹਾਂ ਜੀ ਆਪਾਂ ਸਾਰੇ ਬਣਾ ਲਗੇ ਹੁਣ ਹਨਾ, ਇੱਕ ਵਾਰੀ ਫਿਰ ਦਿਖਾਉਣੇ ਆ ਦੋਸਤਾਂ ਨੂੰ ਤੇ ਟੇਸਟ ਵੀ ਕਰਕੇ ਦੱਸਦੇ ਆ ਵੀ ਕਿਵੇਂ।
ਹਾਂਜੀ, ਤੇ ਇਹ ਆਪਾਂ ਚਟਨੀ ਨਾਲ ਜਾਂ ਸੌਸ ਨਾਲ ਤੇ ਜਾਂ ਆਪਾਂ ਤੜਕਾ ਲਾ ਕੇ, ਮਤਲਬ ਪਿਆਜ਼, ਲਸਣ, ਅਦਰਕ ਵਾਲਾ, ਉਹ ਵੀ ਇਹਦੇ ਪੇਸਟ ਉਹਦੇ ਉੱਪਰ ਪਾ ਸਕਦੇ ਤੇ ਨਹੀਂ ਇੰਜ ਵੀ ਆਪਾਂ ਖਾ ਸਕਦੇ ਹਾਂ ਜੀ।
ਠੀਕ ਹੈ ਜੀ।
ਤੇ ਹੁਣ ਆਪਾਂ ਸਾਰੇ ਬਣਾ ਲਈਏ ਜੀ ਤੇ ਉਸ ਤੋਂ ਬਾਅਦ ਦਿਖਾਉਂਦੇ ਹਾਂ ਜੀ ਆਪਾਂ ਸਾਰੇ ਕਿਵੇਂ ਬਣੇ ਆ।
ਹਾਂਜੀ।
ਤੇ ਲਓ ਜੀ, ਆਹ ਦੇਖ ਲਓ, ਹੁਣ ਇਹ ਥੱਲੇ ਜਮੀ ਨਹੀਂ ਹੁੰਦਾ, ਰੋਟੀ ਵਾਂਗੂ ਬਣ ਕੇ ਤਿਆਰ ਹੈ। ਸੌਖਾ ਤਰੀਕਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਹੈ ਜੀ।
ਹਾਂਜੀ।
ਤੇ ਜਦੋਂ ਵੀ ਆਪਾਂ ਦੂਜਾ ਪਾਉਣਾ ਜੀ ਬ੍ਰੈਡ, ਤੇ ਪਹਿਲਾਂ ਆਪਾਂ ਘਿਓ ਜ਼ਰੂਰ ਲਾ ਲਿਓ, ਨਹੀਂ ਤਾਂ ਫਿਰ ਥੱਲੇ ਚਿਪਕਣ ਦਾ ਡਰ ਰਹਿੰਦਾ ਹੈਗਾ। ਥੋੜਾ ਜਿਹਾ ਘਿਓ ਲਾ ਲਿਆ ਜੀ ਜਿਵੇਂ ਆਪਾਂ।
ਠੀਕ ਹੈ, ਇੱਕ ਘਿਓ ਦੀ ਵੀ ਖਪਤ ਬਹੁਤ ਘੱਟ ਹੋਊਗੀ ਇਹਨਾਂ ਦਾ ਹੁਣ।
ਹਾਂਜੀ, ਖਪਤ ਘੱਟ ਹੀ।
ਘਿਓ ਦੀ, ਤੇਲ ਦੀ ਜਾਂ ਕੁਝ ਵੀ।
ਹਾਂਜੀ, ਤੇ ਇਸ ਪ੍ਰਕਾਰ ਆਪਾਂ ਇਹ ਧਿਆਨ ਲਗਾ ਲੈਣਾ, ਨਾਲ ਦੀ ਨਾਲ ਹੀ ਆਪਾਂ ਪਾ ਦੇਣਾ, ਬਾਹਲਾ ਟਾਈਮ ਨਹੀਂ ਰੱਖਣਾ ਹੈਗਾ ਇਹਨੂੰ ਦਹੀਂ ਵਾਲੇ ਪੇਸਟ 'ਚ, ਨਹੀਂ ਤਾਂ ਫਿਰ ਇਹ ਜ਼ਿਆਦਾ ਨਰਮ ਜਿਹੇ ਹੋ ਜਾਂਦੇ। ਬਸ ਨਾਲ ਦੀ
ਹੁਣ ਆਪਾਂ ਇਸੇ ਪ੍ਰਕਾਰ ਹੀ ਬਣਾ ਲਈਏ ਜੀ ਸਾਰੇ।
ਹਾਂਜੀ। ਲਓ ਜੀ, ਬ੍ਰੈਡ ਤਾਂ ਆਪਾਂ ਸਾਰੇ ਬਣਾ ਲਏ ਸੀਗੇ ਤੇ ਨਾਲ ਦੀ ਨਾਲ ਖਾ ਵੀ ਲਏ। ਤੇ ਇੱਕ ਆਹ ਬਣਾਇਆ ਜੀ ਆਪਾਂ ਪੂੜਾ, ਇਹ ਨਮਕੀਨ ਬਣਾਇਆ ਹੈਗਾ, ਜਿਵੇਂ ਆਪਾਂ ਕਹਿ ਦਿੰਦੇ ਹਾਂ ਆਮਲੇਟ ਬਿਨਾਂ ਅੰਡੇ ਵਾਲਾ।
ਤੇ ਉਹ ਚੀਜ਼ ਬਣ ਜਾਂਦੀ ਹੈ ਜੀ। ਤੇ ਇਹਦੇ ਵਿੱਚ ਜਿਵੇਂ ਹੁਣ ਆਪਾਂ ਸਾਰਾ ਉਹ ਬਣਾਇਆ, ਕਈ ਵਾਰ ਆਪਣੇ ਕੋਲੇ ਬ੍ਰੈਡ ਨਹੀਂ ਹੁੰਦੇ ਤਾਂ ਆਪਾਂ ਜਿਹੜਾ ਪੇਸਟ ਬਣਾਇਆ ਹੈਗਾ, ਇਹ ਤੋਂ ਜਿਹੜੇ ਪੂੜੇ ਜਾਂ ਕਹਿ ਸਕਦੇ ਆਮਲੇਟ, ਉਹ ਤਿਆਰ ਕਰ ਸਕਦੇ ਆ ਜੀ।
ਠੀਕ ਹੈ ਜੀ, ਜਿਹੜਾ ਬਚ ਗਿਆ ਮਟੀਰੀਅਲ ਵੇਸਟ ਨਹੀਂ ਕਰਨਾ ਮਤਲਬ ਹੈ?
ਨਹੀਂ ਨਹੀਂ ਜੀ, ਵੇਸਟ ਨਹੀਂ ਕਰਨਾ। ਇਸ ਪ੍ਰਕਾਰ ਆਪਾਂ ਇਹਨੂੰ ਫੈਲਾ ਲੈਣਾ ਗੋਲ ਗੋਲ ਕਰਕੇ।
ਠੀਕ ਹੈ ਜੀ।
ਤੇ ਜਦੋਂ ਪੱਕ ਗਿਆ ਫੇਰ ਹੀ ਆਪਾਂ ਇਹਨੂੰ ਪਲਟਾਉਣਾ ਜੀ, ਓਨਾ ਟਾਈਮ ਇਹਨੂੰ ਛੇੜਨਾ ਨਹੀਂ ਤੇ ਇਹਨੂੰ ਆਪਾਂ ਮੀਡੀਅਮ ਤੇ ਰੱਖ ਲੈਣਾ ਗਾ ਇਹਨੂੰ ਵੀ।
ਪੂੜੇ ਵਾਂਗੂ ਮਤਲਬ ਇਹਨੂੰ ਇੱਕ ਵਾਰੀ ਥੱਲਾ ਪਕਾ ਕੇ ਮਤਲਬ ਫੇਰ ਇਹਨੂੰ ਉਹ ਕਰਨਾ ਆਪਾਂ,
ਹਾਂਜੀ ਹਾਂਜੀ, ਉੱਪਰੋਂ ਵੀ ਆਪਾਂ ਇਹਨੂੰ ਚੰਗੀ ਤਰ੍ਹਾਂ ਮਤਲਬ ਸੈੱਟ ਕਰ ਦਾਂਗੇ ਵੀ ਜਿੱਥੋਂ ਉੱਚਾ ਨੀਵਾਂ ਲੱਗੇ, ਮੋਟਾ ਪਤਲਾ ਲੱਗੇ, ਚਮਚੇ ਨਾਲ ਹੀ ਆਪਾਂ ਸੈੱਟ ਕਰ ਦੇਣਾ ਜੀ।
ਠੀਕ।
ਪਹਿਲਾਂ ਹੁੰਦੇ ਸੀ ਜਿਵੇਂ ਪੱਤੇ ਹੁੰਦੇ ਸੀਗੇ, ਆਪਾਂ ਲੈ ਕੇ ਆਉਂਦੇ ਸੀ ਜੀ ਬੋਹੜ ਦੇ, ਉਹਦੇ ਨਾਲ ਮਤਲਬ ਇਹਨੂੰ ਉਹ ਕਰਦੇ ਸੈੱਟ। ਹੁਣ ਤਾਂ ਚਮਚੇ, ਨਵੀਆਂ ਤੋਂ ਨਵੀਆਂ ਚੀਜ਼ਾਂ ਚੱਲ ਪਈਆਂ ਜੀ। ਤੇ ਲਓ ਜੀ, ਇਸ ਪ੍ਰਕਾਰ ਸੈੱਟ ਕਰਦੇ ਆ। ਤੁਸੀਂ ਦੇਖ ਸਕਦੇ ਹੋ ਇਧਰੋਂ ਤਾਂ ਪੱਕਣਾ ਸਟਾਰਟ ਹੋ ਗਿਆ, ਉਹੀ ਪਤਾ ਲੱਗਦਾ ਜੀ। ਬਸ ਇਧਰੋਂ ਵੀ ਇਹ ਹੋ ਹੀ ਜਾਊਗਾ। ਤੇ ਇਹ ਵੀ ਬਹੁਤ ਟੇਸਟੀ ਬਣਦੇ ਨੇ। ਕਈ ਵਾਰ ਐਵੇਂ ਜੀ ਬ੍ਰੈਡ ਨਹੀਂ ਹੁੰਦਾ ਆਪਣੇ ਕੋਲ, ਬੇਸਨ ਪਿਆ ਹੁੰਦਾ, ਆਪਾਂ ਇਵੇਂ ਵੀ ਬਣਾ ਕੇ ਆਮਲੇਟ ਜਿਹੜਾ ਉਹ ਖਾ ਸਕਦੇ ਹਾਂ। ਸੋ ਦੋ ਚੀਜ਼ਾਂ ਬਣਾਈਆਂ ਨੇ ਜੀ, ਇੱਕ ਆਪਾਂ ਬ੍ਰੈਡ ਬਣਾਏ ਨੇ, ਬ੍ਰੈਡ ਦੇ ਵੀ ਬਹੁਤ ਟੇਸਟੀ ਬਣਦੇ ਨੇ, ਤੇ ਨਹੀਂ ਆਪਾਂ ਇਦਾਂ ਵੀ ਬਣਾ ਕੇ ਖਾ ਸਕਦੇ ਹਾਂ।
ਠੀਕ ਹੈ ਜੀ।
ਤੇ ਆਪਾਂ ਥੋੜਾ ਥੋੜਾ ਪਾਸਿਆਂ ਤੇ ਘਿਓ ਲਾ ਦੇਣਾ ਜੀ।
ਜਿਵੇਂ ਬਸ ਪੂੜੇ ਵਾਲਾ ਕੰਮ ਹੀ ਆ।
ਫਿਰ ਆਪਾਂ ਹੌਲੀ ਹੌਲੀ ਇਹਨੂੰ ਮਤਲਬ ਇੱਕਦਮ ਇਧਰੋਂ ਇਹ ਪੱਟ ਲੈਣਾ ਜੀ।
ਠੀਕ ਹੈ ਜੀ।
ਕਿਨਾਰਿਆਂ ਤੋਂ ਵੀ ਜਿਹੜਾ ਨਾਲ ਚਿਪਕਿਆ ਉਹ ਚੰਗੀ ਤਰ੍ਹਾਂ ਲਹਿ ਜੇ ਤੇ ਫਿਰ ਆਪਾਂ ਇਹਨੂੰ ਪਲਟਾਉਣ ਦੇ ਯੋਗ ਹੋ ਜਾਏਗੀ।
ਠੀਕ ਹੈ ਜੀ।
ਦੇਖੋ ਜਿਵੇਂ ਕਰਕੇ, ਤੇ ਫਿਰ ਆਪਾਂ ਹੁਣ ਇਹਨੂੰ ਪਲਟਾ ਦਾਂਗੇ ਜੀ।
ਠੀਕ ਹੈ।
ਥੋੜਾ ਜਿਹਾ ਹੋਰ ਪੱਕ ਲੈਣ।
ਕੰਨੀਆਂ ਤੋਂ ਆਪਾਂ ਨੂੰ ਪਤਾ ਲੱਗ ਜੂਗਾ ਵੀ ਪੱਕ ਗਿਆ।
ਥੋੜਾ ਜਿਹਾ ਹੋਰ ਪੱਕ ਲੈਣ ਦਿਓ ਜੀ, ਹਜੇ ਕੱਚਾ ਲੱਗਦਾ ਗਾ। ਲਓ ਜੀ, ਬਣ ਕੇ ਬਿਲਕੁਲ ਤਿਆਰ ਨੇਗੇ ਤੇ ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ। ਤੇ ਜੇ ਤੁਸੀਂ ਚਾਹੋ ਤਾਂ ਤੜਕਾ ਲਾ ਕੇ ਉੱਪਰ ਵੀ ਪਾ ਸਕਦੇ ਹੋ, ਨਹੀਂ ਸੌਸ ਨਾਲ ਇਹਨਾਂ ਨੂੰ ਆਪਾਂ ਕਰਾਂਗੇ ਇੰਜੋਏ। ਸੋ ਵੀਡੀਓ ਵਧੀਆ ਲੱਗੀ, ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।